ਵਨ ਵਿਭਾਗ ਦਫ਼ਤਰ ਅਲੀਵਾਲ ਦੇ 16 ਕੱਚੇ ਬੇਲਦਾਰ ਪੱਕੇ ਹੋਏ ਨੇ। ਪੱਕੇ ਹੋਏ ਬੇਲਦਾਰ ਵਨ ਰੇਂਜ ਅਫਸਰ ਪ੍ਰਿਤਪਾਲ ਸਿੰਘ ਤੇ ਹੋਰ ਮੁਲਾਜ਼ਮਾਂ ਦੇ ਨਾਲ ਵਧਾਈ ਦੇਣ ਲਈ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਬਲਵੀਰ ਸਿੰਘ ਪੰਨੂ ਦੇ ਦਫ਼ਤਰ ਅਲੀਵਾਲ ਪਹੁੰਚੇ। ਇਸ ਮੌਕੇ ਬੋਲਦੇ ਹਲਕਾ ਇੰਚਾਰਜ ਬਲਵੀਰ ਸਿੰਘ ਪੰਨੂ ਨੇ ਆਏ ਹੋਏ ਮੁਲਾਜ਼ਮਾਂ ਨੂੰ ਭਰੋਸਾ ਦਿਵਾਉਂਦਿਆਂ ਕਿਹਾ ਕਿ ਜੋ ਵੀ ਤੁਹਾਡੀਆਂ ਰਹਿੰਦੀਆਂ ਮੰਗਾਂ ਨੇ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਧਿਆਨ ਵਿੱਚ ਲਿਆ ਕੇ ਜਲਦ ਹੀ ਪੂਰੀਆਂ ਕੀਤੀਆਂ ਜਾਣਗੀਆਂ।
ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਸਾਡੇ ਪੰਜਾਬ ਦੇ ਸੀਐਮ ਸਾਹਿਬ, ਉਹਨਾਂ ਦਾ ਧੰਨਵਾਦ ਕੀਤਾ। ਸਾਡੇ ਜਿੰਨੇ ਵੀ ਵਣ ਵਿਭਾਗ ਦੇ ਭਰਾ ਸੀ, 16 ਸਾਡੇ ਭਰਾ ਜੋ ਡੇਲੀ ਬੇਸ ਤੋਂ ਅੱਜ ਰੈਗੂਲਰ ਹੋਏ ਨੇ। ਸਾਡਾ ਵੀਰ ਰੇਂਜ ਅਫਸਰ ਪ੍ਰਿਤਪਾਲ ਸਿੰਘ, ਪ੍ਰਧਾਨ ਜੀ, ਯੂਨੀਅਨ ਦੇ ਪ੍ਰਧਾਨ ਸਾਡਾ ਵੀਰ ਰਣਜੀਤ ਸਿੰਘ ਜੀ, ਇਹਨਾਂ ਨੇ ਬੜਾ ਸੰਘਰਸ਼ ਕੀਤਾ, ਬਹੁਤ ਸੰਘਰਸ਼ ਕੀਤਾ। ਦੱਸ ਰਹੇ ਨੇ ਵੀ 30 ਸਾਲ ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਚਲੀਆਂ ਗਈਆਂ, ਬੜੇ ਧਰਨੇ ਲਾਏ, ਬੜੀਆਂ ਫਰਿਆਦਾਂ ਕੀਤੀਆਂ ਉਹਨਾਂ ਦੇ ਅੱਗੇ, ਕਿਸੇ ਨੇ ਸੁਣਵਾਈ ਨਹੀਂ ਕੀਤੀ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਭਰਾਵਾਂ ਦੇ ਘਰਾਂ ਦੇ ਵਿੱਚ, ਸਾਡੇ ਪਰਿਵਾਰ ਦੇ ਜੀ ਨੇ, ਇਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਲਿਆਂਦੀਆਂ ਨੇ। ਇਹਨਾਂ ਦੇ ਅੱਜ ਚਿਹਰਿਆਂ ਤੇ ਖੁਸ਼ੀ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।